ਪੰਜਾਬ ਦੇ ਵਿੱਚ ਮੌਸਮ ਲਗਾਤਾਰ ਬਦਲਦਾ ਜਾ ਰਿਹਾ ਹੈ। ਅੱਜ ਤੇ ਭਲਕੇ ਦਾ ਦਿਨ ਕਾਫੀ ਅਹਿਮ ਰਹਿਣ ਵਾਲੇ ਹੈ, ਕਿਉਂਕਿ ਅੱਜ ਦੇ ਦਿਨ ਦੇ ਲਈ ਵੀ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਵੱਡੇ ਖੇਤਰ ਦੇ ਵਿੱਚ, ਭਾਵ ਕਿ ਜ਼ਿਆਦਾ ਹਿੱਸਿਆਂ ਦੇ ਵਿੱਚ ਅੱਜ ਭਾਰੀ ਬਾਰਿਸ਼ ਹੋ ਸਕਦੀ ਹੈ, ਜਿਹਦਾ ਅਸਰ ਸਵੇਰ ਤੋਂ ਹੀ ਵੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਕਈ ਇਲਾਕਿਆਂ ਦੇ ਵਿੱਚ ਸਵੇਰ ਦਾ ਮੀਂਹ ਪੈ ਰਿਹਾ ਹੈ ਤੇ ਜਲਥਲ ਵਰਗੀ ਸਥਿਤੀ ਬਣੀ ਪਈ ਹੈ। ਤੇ ਇਸ ਤੋਂ ਇਲਾਵਾ ਭਲਕੇ ਦੇ ਲਈ ਵੀ ਮੌਸਮ ਵਿਭਾਗ ਨੇ ਆਖਿਆ ਹੈ ਕਿ ਭਲਕੇ ਵੀ ਜਿਹੜਾ ਮੀਂਹ ਹੈ ਉਹ ਭਾਰੀ ਮਾਤਰਾ ਦੇ ਵਿੱਚ ਪੰਜਾਬ ਦੇ ਅੰਦਰ ਪੈ ਸਕਦਾ ਹੈ। ਹੁਣ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਿਛਲੇ ਸਾਲ 10 ਜੁਲਾਈ ਦੇ ਨੇੜੇ ਤੇੜੇ ਹੜ੍ਹ ਆਉਣੇ ਸ਼ੁਰੂ ਹੋ ਗਏ ਸੀ, ਜਿਹੜੇ ਅਗਸਤ ਮਹੀਨੇ ਤੱਕ ਚੱਲਦੇ ਰਹੇ, ਤੇ ਇਸ ਵਾਰ ਫਿਲਹਾਲ ਤੱਕ ਦੇ ਲਈ ਤੇ ਸਥਿਤੀ ਠੀਕ ਬਣੀ ਹੋਈ ਸੀ, ਪਰ ਹੁਣ ਹੜ੍ਹਾਂ ਦਾ ਖਤਰਾ ਮੰਡਰਾਉਣ ਲੱਗ ਪਿਆ। ਜਾਣਕਾਰੀ ਦੇ ਦਈਏ ਕਿ ਜਿਸ ਤਰੀਕੇ ਦੇ ਨਾਲ ਕੰਟਰੋਲ ਰੂਮ ਤੇ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਆ, ਬਣਾਏ ਗਏ ਆ, ਤਾਂ ਉਸ ਤੋਂ ਬਾਅਦ ਦੇ ਵਿੱਚ ਲੋਕਾਂ 'ਚ ਵੀ ਇਹ ਜਿਹੜੀ ਖਦਸ਼ਾ ਇਹਦਾ ਉਹ ਪੈਦਾ ਹੋ ਗਿਆ ਕਿ ਹੜ੍ਹ ਆ ਸਕਦੇ ਆ। ਪੰਜਾਬ 'ਚ ਹੜ੍ਹਾਂ ਦਾ ਖਤਰਾ ਮੰਡਰਾਉਣ ਲੱਗ ਗਿਆ ਹੈ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਕੰਟਰੋਲ ਰੂਮ ਨੇ ਜਿਹੜੇ ਉਹ ਬਣਾ ਦਿੱਤੇ ਗਏ ਹੈ ਤੇ ਹੈਲਪਲਾਈਨ ਨੰਬਰ ਜਾਰੀ ਕਰ ਦਿੱਤੇ ਗਏ ਆ। ਜਾਣਕਾਰੀ ਦੇ ਦਈਏ ਕਿ ਕੰਟਰੋਲ ਰੂਮ 24 ਘੰਟੇ ਕੰਮ ਕਰਨਗੇ ਤੇ ਇਸ ਤੋਂ ਇਲਾਵਾ ਮੁਸੀਬਤ ਦੇ ਸਮੇਂ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਹੈ ਜਿਹੜਾ ਉਹ ਕੀਤਾ ਜਾ ਸਕਦਾ। ਲੁਧਿਆਣਾ ਦਾ ਖਾਸ ਤੌਰ ਦੇ ਉੱਤੇ ਜੇ ਹੈਲਪਲਾਈਨ ਨੰਬਰ ਦੀ ਗੱਲ ਕਰੀਏ ਤਾਂ ਲੁਧਿਆਣਾ ਦਾ ਹੈਲਪਲਾਈਨ ਨੰਬਰ ਹੈ 0161 243 3100। ਇਹ ਜਿਹੜਾ ਨੰਬਰ ਹੈ ਲੁਧਿਆਣਾ ਦੇ ਲੋਕਾਂ ਦੇ ਲਈ, ਲੁਧਿਆਣਾ 'ਚ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ। ਨੰਬਰ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਆ, 0161 243 3100। ਇਸ ਤੋਂ ਇਲਾਵਾ ਗੁਰਦਾਸਪੁਰ ਦੇ ਵਿੱਚ, ਗੁਰਦਾਸਪੁਰ 'ਚ ਨੰਬਰ ਹੈ ਜਿਹੜਾ ਉਹ ਜਾਰੀ ਕੀਤਾ ਗਿਆ, ਉਹ ਨੰਬਰ ਹੈਗਾ 01874 266 376। ਤੇ ਅੰਮ੍ਰਿਤਸਰ ਦੇ ਵਿੱਚ 0183 222 9125 ਇਹ ਨੰਬਰ ਜਾਰੀ ਕੀਤਾ ਗਿਆ ਹੈ। ਜਲੰਧਰ ਦੇ ਵਿੱਚ 0181 222 44 17 ਇਹ ਨੰਬਰ ਜਾਰੀ ਕਰਿਆ ਗਿਆ। ਤੇ ਬਠਿੰਡਾ ਦੇ ਲਈ ਬਠਿੰਡਾ 'ਚ 0164 286 2100 ਤੇ 286 2101 ਇਹ ਨੰਬਰ ਜਾਰੀ ਕੀਤੇ ਗਏ ਹੈ। ਇਹ ਪੰਜ ਜ਼ਿਲ੍ਹਿਆਂ ਦੇ ਜਿਹੜੇ ਨੰਬਰ ਅਸੀਂ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਹੈ। ਜੇਕਰ ਕੋਈ ਵੀ ਹੜ੍ਹਾਂ ਵਰਗੀ ਸਥਿਤੀ ਬਣਦੀ ਹੈ ਜਾਂ ਮੁਸ਼ਕਲ ਦਰਪੇਸ਼ ਆਉਂਦੀ ਹੈ ਤਾਂ ਲੋਕ ਨੇ ਜਿਹੜੇ ਪ੍ਰਭਾਵਿਤ ਖੇਤਰ ਦੇ ਲੋਕ ਇਹਨਾਂ ਨੰਬਰਾਂ ਦੇ ਉੱਤੇ ਜਿਹੜੀ ਹੈ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਆ ਜਾਂ ਆਪਣਾ ਜਿਹੜਾ ਜੋ ਵੀ ਉਹਨਾਂ ਦਾ ਕਹਿ ਸਕਦੇ ਹਾਂ ਕਿ ਮਸਲਾ ਹੋਵੇਗਾ, ਕਿਤੇ ਪਾਣੀ ਖੜ ਗਿਆ ਹੈ, ਕੋਈ ਪਾਣੀ ਦੇ ਵਿੱਚ ਫਸਿਆ ਹੋਇਆ ਹੈ, ਕਿਤੇ ਪਾਣੀ ਨੇ ਨੁਕਸਾਨ ਕਰ ਦਿੱਤਾ ਹੈ, ਤਾਂ ਝਟਪਟ ਤੁਰੰਤ ਕੰਟਰੋਲ ਰੂਮ ਦੇ ਇਹਨਾਂ ਨੰਬਰਾਂ ਦੇ ਉੱਤੇ ਫੋਨ ਕਰਕੇ ਜਾਣਕਾਰੀ ਦੇ ਦਿੱਤੀ ਜਾਵੇ ਤਾਂ ਜੋ ਮੌਕੇ ਦੇ ਉੱਤੇ ਮਦਦ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਹਾਲਾਂਕਿ ਅਸੀਂ ਆਸ ਕਰਦੇ ਹਾਂ, ਪ੍ਰਮਾਤਮਾ ਦੇ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਪਿਛਲੇ ਸਾਲ ਵਰਗੀ ਸਥਿਤੀ ਨਾ ਬਣੇ ਤਾਂ ਬਿਹਤਰ ਰਹੇਗਾ, ਕਿਉਂਕਿ ਪਿਛਲੇ ਸਾਲ ਦੇ ਜਿਹੜਾ ਨੁਕਸਾਨ ਹੋਇਆ ਸੀ ਉਹ ਨੁਕਸਾਨ ਤੋਂ ਅਜੇ ਤੱਕ ਲੋਕ ਤਾਬ ਨਹੀਂ ਆਏ ਨੇ। ਪਰ ਇੱਕ ਵਾਰ ਫਿਰ ਤੋਂ ਖਤਰਾ ਮੰਡਰਾਉਣ ਲੱਗ ਗਿਆ, ਜਿਸ ਦੇ ਕਰਕੇ ਜਾਣਕਾਰੀ ਦੇਣੀ ਵੀ ਬੜੀ ਜ਼ਰੂਰੀ ਹੈ ਕਿ ਕੰਟਰੋਲ ਰੂਮ ਸਥਾਪਿਤ ਕਰ ਦਿੱਤੇ ਗਏ ਆ 23 ਜ਼ਿਲ੍ਹਿਆਂ 'ਚ, ਜਿਹੜੇ 24 ਘੰਟੇ ਕੰਮ ਕਰਨਗੇ।
ਤੇ ਉਸ ਤੋਂ ਇਲਾਵਾ ਹੈਲਪਲਾਈਨ ਨੰਬਰ ਹੈ ਜਿਹੜੇ ਉਹ ਵੀ ਜਾਰੀ ਕਰ ਦਿੱਤੇ ਗਏ ਨੇ। ਹੈਲਪਲਾਈਨ ਨੰਬਰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਲੁਧਿਆਣਾ 'ਚ 0161 243 3100 ਇਹ ਨੰਬਰ ਹੈ। ਗੁਰਦਾਸਪੁਰ ਦਾ ਨੰਬਰ ਹੈਗਾ 01874 266 376 ਤੇ ਅੰਮ੍ਰਿਤਸਰ ਦੇ ਵਿੱਚ 0183 222 9125, ਇਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਦਿੱਤੀ ਜਾ ਸਕਦੀ ਹੈ ਜੇਕਰ ਕੋਈ ਮੁਸੀਬਤ ਦੇ ਵਿੱਚ ਫਸਦਾ ਹੈ। ਤਾਂ ਜਲੰਧਰ 'ਚ 0181 222 44 17 ਇਹ ਜਿਹੜਾ ਨੰਬਰ ਹੈ ਜਾਰੀ ਕੀਤਾ ਗਿਆ ਤੇ ਨਾਲ ਹੀ ਬਠਿੰਡਾ ਦੇ ਲਈ 0164 286 2100 ਤੇ 0164 286 2101 ਇਹ ਜਿਹੜਾ ਨੰਬਰ ਹੈ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ। ਹੜ੍ਹਾਂ ਦਾ ਖਤਰਾ ਇੱਕ ਵਾਰ ਫਿਰ ਤੋਂ ਮੰਡਰਾਉਣ ਲੱਗ ਗਿਆ, ਜਿਹਦੇ ਕਰਕੇ ਪ੍ਰਸ਼ਾਸਨ ਦੇ ਵੱਲੋਂ ਢੁਕਵੇਂ ਕਦਮ ਚੁੱਕਦੇ ਆ ਹੈਲਪਲਾਈਨ ਨੰਬਰ ਹੈ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਆ। ਹਾਲਾਂਕਿ ਦੂਸਰਾ ਪਾਸਾ ਜੇ ਖੰਗਾਲ ਕੇ ਵੇਖਿਆ ਜਾਵੇ ਤਾਂ ਪਿਛਲੇ ਸਾਲ ਜਿਹੜੇ ਹੜ੍ਹ ਆਏ ਸੀ ਉਸ ਤੋਂ ਬਾਅਦ ਦੇ ਵਿੱਚ ਪੁਖਤਾ ਪ੍ਰਬੰਧ ਜ਼ਮੀਨੀ ਪੱਧਰ ਦੇ ਉੱਤੇ ਬਹੁਤ ਘੱਟ ਦਿਖਾਈ ਦੇ ਰਹੇ ਨੇ, ਤਾਂ ਜੋ ਪਾਣੀ ਦੇ ਵਹਾਅ ਨੂੰ ਰੋਕਿਆ ਜਾ ਸਕੇ, ਡਾਈਵਰਟ ਕੀਤਾ ਜਾ ਸਕੇ, ਲੋਕਾਂ ਨੂੰ ਮਾਰ ਤੋਂ ਬਚਾਇਆ ਜਾ ਸਕੇ। ਅਤੇ ਰੋਪੜ ਵਾਲੇ ਖੇਤਰ ਦੇ ਵਿੱਚ ਪਿਛਲੇ ਸਾਲ ਹੜ੍ਹਾਂ ਨੇ ਜਿਹੜੀ ਤਬਾਹੀ ਮਚਾਈ ਸੀ, ਉਹਨਾਂ ਲੋਕਾਂ ਨੂੰ ਅਜੇ ਤੱਕ ਵੀ ਪੁਖਤਾ ਮਦਦ ਨਹੀਂ ਦਿੱਤੀ ਗਈ ਹੈ। ਪਰ ਇਹ ਸਭ ਨੂੰ ਇੱਕ ਸਾਈਡ ਤੇ ਰੱਖਦਿਆਂ ਹੁਣ ਪ੍ਰਸ਼ਾਸਨ ਦੇ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਆ। ਹਾਲਾਂਕਿ ਕਿਸ ਤਰੀਕੇ ਦੀ ਹੈਲਪ ਦਊਗਾ ਪ੍ਰਸ਼ਾਸਨ, ਕੀ ਮੌਕੇ ਤੇ ਪਹੁੰਚ ਵੀ ਸਕੇਗਾ, ਇਹ ਤਾਂ ਮੌਕੇ ਦੀ ਗੱਲ ਰਹਿ ਗਈ ਹੈ। ਪਰ ਫਿਲਹਾਲ ਦੇ ਲਈ ਜਿਹੜੇ ਨੰਬਰ ਨੇ ਉਹ ਜਾਰੀ ਕਰ ਦਿੱਤੇ ਗਏ ਆ। ਇਹਨਾਂ ਨੰਬਰਾਂ ਤੇ ਫੋਨ ਕਰਕੇ ਕੀ ਲੋਕਾਂ ਨੂੰ ਮਦਦ ਮਿਲੇਗੀ ਤੇ ਊਂਠ ਕਿਹੜੇ ਪਾਸੇ ਬੈਠੇਗਾ, ਇਹ ਤੇ ਮੌਕੇ ਦੇ ਉੱਤੇ ਪਤਾ ਚੱਲੇਗਾ। ਪਰ ਫਿਲਹਾਲ ਦੇ ਲਈ ਜ਼ਰੂਰ ਇੱਕ ਕਦਮ ਚੁੱਕਿਆ ਗਿਆ ਕਿ ਹੈਲਪਲਾਈਨ ਨੰਬਰ ਜਾਰੀ ਕਰ ਦਿੱਤੇ ਗਏ ਨੇ। ਹੜ੍ਹਾਂ ਦਾ ਖਤਰਾ ਇੱਕ ਵਾਰ ਫਿਰ ਤੋਂ ਸੂਬੇ ਦੇ ਵਿੱਚ ਮੰਡਰਾਉਣ ਲੱਗ ਗਿਆ।